ਬੀਬਾ ਹਰਸਿਮਰਤ ਕੌਰ ਬਾਦਲ ਜੀ, ਰਾਜੋਆਣਾ ਪਿੱਛੇ ਨਾ ਚੀਕਿਆ ਕਰੋ, ਕਿਤੇ ਐਵੇਂ ਹੀ ਆਪਣੇ ਸਰੀਰ ਦਾ ਨੁਕਸਾਨ ਕਰਾ ਲਓ। ਇਹ ਬਿਆਨ ਦੱਸ ਦਈਏ ਕਿ ਐਮਪੀ ਰਵਨੀਤ ਸਿੰਘ ਬਿੱਟੂ ਨੇ ਦਿੱਤੇ ਨੇ ਤੇ ਹਰਸਿਮਰਤ ਕੌਰ ਬਾਦਲ ਤੇ ਬੰਦੀ ਸਿੰਘਾਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ ਹਰਸਿਮਰਤ ਕੌਰ ਬਾਦਲ ਹਮੇਸ਼ਾ ਹੀ ਬੰਦੀ ਸਿੰਘਾਂ ਨੂੰ ਲੈ ਕੇ ਮੋਹਰਾ ਬਣੇ ਰਹਿੰਦੇ ਨੇ ਤੇ ਉਹਨਾਂ ਨੇ ਅਕਾਲੀ ਦਲ ਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਵਿਰਸਾ ਸਿੰਘ ਵਲਟੋਹਾ ਤੇ ਬਿਕਰਮ ਸਿੰਘ ਮਜੀਠੀਆ ਤੇ ਵੀ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਵਨੀਤ ਸਿੰਘ ਬਿੱਟੂ ਦਾ ਕੀ ਕਹਿਣਾ ਹੈ।
ਹਿਊਮਨ ਰਾਈਟ ਮੈਂ ਦੱਸਦਾ ਉਲੰਘਣਾ ਕਿਵੇਂ। ਤੁਸੀਂ ਕਹਿੰਦੇ ਹੋ ਜੀ ਉਹ ਤਾਂ ਬਹੁਤ ਚੰਗਾ ਆਚਰਣ ਆ। ਕਿ ਇਹ ਜਿਹਾ ਕਿਹੜਾ, ਚਾਹੇ ਤੁਸੀਂ ਰਾਜੀਵ ਗਾਂਧੀ ਗੱਲ, ਉਹਦੇ ਕਾਤਲਾਂ ਦੀ ਗੱਲ ਕਰਦੇ ਹੋ, ਚਾਹੇ ਤੁਸੀਂ ਪਤਾ ਨਹੀਂ ਕਿਹੜੇ ਬਾਨੂ ਦੀ ਗੱਲ ਕਰਦੇ ਹੋ ਜਾਂ ਹੋਰ ਕੇਸ, ਮੇਰੀ ਇੱਕ ਗੱਲ ਸੁਣੋ, ਕਿਹੜਾ ਇਹੋ ਜਿਹਾ ਏ ਬੰਦਾ ਜਿਹਨੇ ਮੁੱਖ ਮੰਤਰੀ ਇੱਕ ਸ਼ਹੀਦ ਕੀਤਾ ਹੋਵੇ ਸੂਬੇ ਦਾ, ਜਿਹੜੀ ਕਿ ਇੱਕ ਚੇਅਰ ਆ ਸਰਕਾਰੀ ਲੋਕਾਂ ਦਾ ਦਿੱਤੀ ਹੋਈ, ਉਹ ਤੋਂ ਬਾਅਦ ਤੇ ਸਭ ਤੋਂ ਵੱਡੀ ਟਨਲ, ਸਭ ਤੋਂ ਵੱਡੀ ਸੁਰੰਗ, ਸਭ ਤੋਂ ਵੱਡੀ ਸੁਰੱਖਿਅਤ ਜੇਲ੍ਹ ਚੋਂ ਉਹ 100 ਮੀਟਰ ਦੀ ਟਨਲ ਬਣਾ ਕੇ ਭੱਜ ਗਏ ਹੁਣ। ਇਹ ਆਚਰਣ ਬਹੁਤ ਚੰਗਾ ਜੀ ਬੀਬੀ ਹਰਸਿਮਰਤ ਜੀ, ਇਹ ਆਚਰਣ ਚੰਗਾ ਏ? ਤੇ ਉਦੋਂ ਬਾਅਦ ਉਹ ਤਾਰੇ ਵਰਗੇ ਫੜੇ ਗਏ ਹੁਣ, ਉਹ ਰੈੱਡ ਲਾਈਟ ਏਰੀਏ ਤੋਂ, ਤਾਂ ਜਿਹੜਾ ਦੇਸ਼ ਆ ਥਾਈਲੈਂਡ, ਉੱਥੋਂ ਫੜ ਕੇ ਲਿਆਂਦਾ ਸੀ। ਉੱਥੇ ਕਰਤੂਤਾਂ ਕਰ ਰਿਹਾ ਸੀ, ਸ਼ੇਵ ਕਰਕੇ ਦਾੜ੍ਹੀ ਤੇ ਵਾਲ ਕਟਾ ਕੇ। ਤੁਸੀਂ ਸਭ ਨੇ ਉਹ ਤਸਵੀਰਾਂ ਦੇਖੀਆਂ। ਆਚਰਣ ਚੰਗਾ ਇਹਨਾਂ ਦਾ ਜਿਨ੍ਹਾਂ ਦੀ ਤੁਸੀਂ ਮਦਦ ਕਰਦੇ ਹੋ? ਤੇ ਮੈਨੂੰ ਤੁਸੀਂ ਇਹ ਨਹੀਂ ਸਮਝ ਆਉਂਦੀ, ਤੁਹਾਨੂੰ ਤਾਂ ਆਪ ਨੂੰ ਹੀ ਨਹੀਂ ਪਤਾ ਕਿਉਂਕਿ ਤੁਸੀਂ ਪੰਜਾਬ 'ਚ ਹੈ ਹੀ ਨਹੀਂ ਸੀ। ਤੁਸੀਂ ਤਾਂ ਉਦੋਂ ਬਾਹਰ ਦਿੱਲੀ, ਬੰਬੇ, ਕਲਕੱਤੇ, ਬਾਹਰ ਦੇਸ਼ਾਂ 'ਚ ਆਨੰਦ ਮਾਣ ਰਹੇ ਸੀ ਆਪਣੇ ਕਾਰੋਬਾਰਾਂ ਦਾ, ਯੂਪੀ 'ਚ ਆਨੰਦ ਮਾਣ ਰਹੇ ਸੀ। ਤੁਹਾਨੂੰ ਤਾਂ ਇਹੀ ਨਹੀਂ ਪਤਾ ਵੀ 84 85 'ਚ ਬਲੂ ਸਟਾਰ ਹੋਇਆ, ਉਦੋਂ ਬਾਅਦ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਹੋਇਆ, ਉਦੋਂ ਬਾਅਦ ਮੇਰੇ ਦਾਦਾ ਜੀ ਉਸ ਵੇਲੇ ਕੁਛ ਨਹੀਂ ਸੀ, 92 ਚ ਲੋਕਾਂ ਨੇ ਉਹਨਾਂ ਨੂੰ ਚੁਣਿਆ ਇਸ ਏਜੰਡੇ ਤੇ। ਉਹਨਾਂ ਨੇ ਕਿਹਾ ਵੀ ਮੈਂ ਅਮਨ ਸ਼ਾਂਤੀ ਲੈ ਕੇ ਆਊਂ, ਮੈਨੂੰ ਵੋਟਾਂ ਪਾਓ। 92 ਚ ਉਹ ਮੁੱਖ ਮੰਤਰੀ ਬਣੇ। ਤੁਸੀਂ ਕਹਿ ਰਹੇ ਹੋ 80 85 ਤੇ ਗੁੰਮਰਾਹ ਹੋ ਕੇ, ਉਹ 80 85 'ਚ ਗੁੰਮਰਾਹ ਹੋਏ ਹੋਣ ਤੇ ਉਹਨਾਂ ਨਾਲ ਕੀ ਲਿੰਕ ਆ ਜੀ ਉਹਨਾਂ ਦਾ? ਉਹ ਤਾਂ ਇੰਦਰਾ ਗਾਂਧੀ ਜੀ ਦੇ ਸਰਕਾਰ ਦੌਰਾਨ ਹੋਇਆ, ਉਹਦਾ ਅਸੈਸੀਨੇਸ਼ਨ ਹੋ ਗਿਆ। ਸਰਦਾਰ ਬੇਅੰਤ ਸਿੰਘ ਦਾ ਤੁਹਾਨੂੰ ਤਾਂ ਇਹੀ ਨਹੀਂ ਪਤਾ ਵੀ ਉਹ 90 ਚ ਮੁੱਖ ਮੰਤਰੀ ਬਣੇ ਆ ਤੇ ਉਹਨਾਂ ਦੀ ਸਰਕਾਰ 3 3.5 ਸਾਲ ਬਾਅਦ ਉਹਨਾਂ ਦੀ ਸ਼ਹਾਦਤ ਹੋਈ ਆ। ਤੁਸੀਂ ਤਾਂ ਮੈਂ ਹੈਰਾਨ ਆ ਤੁਹਾਨੂੰ ਤਰਸ ਨਹੀਂ ਆਉਂਦਾ? ਤੁਹਾਡੀਆਂ ਦੋ ਬੇਟੀਆਂ ਏ, ਤੁਹਾਡੀਆਂ ਦੋ ਬੇਟੀਆਂ ਹਰਸਿਮਰਤ ਜੀ, ਇੱਕ ਬੇਟਾ ਤੁਹਾਡਾ ਮਜੀਠੀਆ ਜੀ, ਤੁਹਾਡੇ ਵੀ ਦੋ ਬੇਟੇ ਆ, ਪ੍ਰਮਾਤਮਾ ਉਹਨਾਂ ਨੂੰ ਲੰਬੀਆਂ ਉਮਰਾਂ ਦੇਵੇ। ਤੁਹਾਨੂੰ ਸਮਝ ਨਹੀਂ ਆਉਂਦੀ ਜਿਹੜੇ 17 16 ਬੰਦੇ ਸ਼ਹੀਦ ਹੋਏ ਨਾਲ, ਕਦੇ ਉਹਨਾਂ ਦੇ ਬੱਚਿਆਂ ਦਾ ਹਾਲ ਦੇਖਿਆ? ਜਿਹੜੇ ਨਾਲ ਮਰੇ ਪੀਏ, ਗਨਮੈਨ, ਜਿਹੜੇ ਪੀਐਨ, ਜਾਂ ਉਹਨਾਂ ਦੇ ਬੱਚਿਆਂ ਦਾ ਦੇਖਿਆ ਵੀ ਉਹ ਕਿਵੇਂ ਪਲੇ ਆ ਤੁਹਾਡੇ ਬੱਚਿਆਂ ਤੋਂ ਬਗੈਰ ਆਪਣੇ ਮਾਪੇ ਤੋਂ? ਤੁਸੀਂ ਸਭ ਸੱਤਾ ਦਾ ਰਾਹ ਭੋਗ ਰਹੇ ਹੋ, ਤੁਹਾਡੇ ਬੱਚੇ ਪਰਿਵਾਰ ਭੋਗਣ, ਪ੍ਰਮਾਤਮਾ ਰੱਖੇ ਉਹਨਾਂ ਨੂੰ, ਪਰ ਤੁਸੀਂ ਕਿਹਦੇ ਖਾਤਰ ਫਿਰ ਰਹੇ ਹੋ?
ਉਹ ਸਿੱਖ ਨਹੀਂ ਸੀ ਸਵਰਨ ਸਿੰਘ, ਜਿਹਦੇ ਬੱਚੇ ਦੋ ਬੇਟੇ ਉਦੋਂ ਭੋਰਾ ਭੋਰ ਸੀ ਗੋਦੀ 'ਚ। ਦਰਸ਼ਨ ਸਿੰਘ ਦੇ ਇੱਕ ਬੱਚਾ ਮਹੀਨੇ ਦਾ ਸੀ, ਉਹ ਸਿੱਖ ਨਹੀਂ ਸੀ। ਸਵਰਨ ਸਿੰਘ ਤਾਂ ਬਾਲੀ, ਉਹ ਪੰਜਾਬੀ ਸਾਡਾ ਨਹੀਂ ਸੀ। ਸਾਡੇ ਮਾਨ ਸਾਹਿਬ ਜਿਨ੍ਹਾਂ ਦੀ ਉਮਰ 86 ਸਾਲ ਸੀ, ਜਿਹੜੇ ਉਹਨਾਂ ਦੇ ਦੋਸਤ, ਉਹਨਾਂ ਦੇ ਪੋਤੇ ਵੀ ਗੋਦੀ 'ਚ ਉਹਨਾਂ ਨੇ ਖਿਲਾਉਣੇ ਸੀ। ਤੁਸੀਂ ਆਪਣਾ ਬਚਾਅ ਰੱਖੋ। ਤੁਸੀਂ ਇੰਨਾ ਜ਼ੋਰ ਲਾ ਲਾ ਬੋਲਦੇ ਹੋ, ਮੈਨੂੰ ਤਾਂ ਕਈ ਵਾਰ ਡਰ ਲੱਗਦਾ ਵੀ ਰਾਜੋਆਣੇ ਦਾ ਤਾਂ ਬਚਾਅ ਹੋਣਾ ਜਾਂ ਨਹੀਂ ਹੋਣਾ, ਤੁਹਾਡਾ ਨਾ ਕੁਛ ਉਹ ਨਾੜੀ ਫਟ ਜੇ ਹਰਸਿਮਰਤ ਜੀ ਕੋਈ। ਇਸ ਕਰਕੇ ਤੁਸੀਂ, ਤੁਹਾਡੇ ਛੋਟੇ ਬੱਚੇ ਨੇ, ਅੱਗੇ ਪਰਿਵਾਰ ਆ ਤੁਹਾਡਾ, ਤੁਸੀਂ ਰਾਜੋਆਣਾ ਪਿੱਛੇ ਕੋਈ ਹੋਰ ਨਾ ਕੰਮ ਕਰਵਾ ਬੈਠੇ ਹੋ। ਇਸ ਕਰਕੇ ਬਹੁਤ ਜਿਹੜੀਆਂ ਗੱਲਾਂ ਨੇ ਮੈਂ ਕਹਿੰਦਾ ਨਹੀਂ, ਜਿਨ੍ਹਾਂ ਦੇ ਨਾਲ ਹੋਇਆ, ਜਿਨ੍ਹਾਂ ਨਾਲ ਬੀਤੀਆਂ ਜਿਸ ਪਰਿਵਾਰਾਂ ਨਾਲ, ਉਹਨਾਂ ਨੂੰ ਪੁੱਛੋ ਜਾ ਕੇ। ਤੇ ਤੁਸੀਂ ਅਕਾਲੀ ਦਲ, ਇੱਕੋ ਅੱਤਵਾਦੀ ਵਲਟੋਹੇ ਤੋਂ ਸਿਵਾਏ, ਤੁਸੀਂ ਆਪਣੇ ਅਕਾਲੀ ਦਲ ਦੇ, ਤੁਹਾਡੇ ਅਕਾਲੀ ਦਲ 'ਚ ਮਾਸਟਰ ਤਾਰਾ ਸਿੰਘ ਜੀ ਦੀ ਅੱਜ ਪੋਤੀ ਆ, ਉਹਨਾਂ ਦੇ ਮਾਤਾ ਜੀ ਨੂੰ ਕਿਹਨੇ ਸ਼ਹੀਦ ਕੀਤਾ ਸੀ ਦੱਸਿਓ ਤਾਂ ਮੈਨੂੰ। ਭਾਈ ਸ਼ਮਿੰਦਰ ਸਿੰਘ ਬਾਦਲ ਸਾਹਿਬ ਦੇ ਕਿੰਨੇ ਵੱਡੇ ਦੋਸਤ ਸੀ, ਕਿਹਨਾਂ ਨੇ ਸ਼ਹੀਦ ਕੀਤਾ ਸੀ ਉਹਨਾਂ ਨੂੰ ਦੱਸਿਓ ਜਰਾ। ਮੈਨੂੰ ਵੀ ਯਾਦ ਆ ਉਦਣ ਅਸੀਂ ਪਿੰਡ ਆਏ ਹੋਏ ਸੀ ਜਦੋਂ ਟੌਹੜਾ ਸਾਹਿਬ ਦੇ ਗੋਲੀਆਂ ਵੱਜੀਆਂ, ਨਾਲ ਪਟਿਆਲੇ ਦੇ ਰਾਜਲਾ ਸਾਹਿਬ ਨਾਲ ਬੈਠੇ ਸੀ। ਰਾਜਲਾ ਸਾਹਿਬ ਸ਼ਹੀਦ ਹੋ ਗਏ ਤੇ ਟੌਹੜਾ ਸਾਹਿਬ ਉਦੋਂ ਹਸਪੀਟਲ ਉੱਥੇ ਦਾਖਲ ਹੋਏ ਤੇ ਸਰਦਾਰ ਬੇਅੰਤ ਸਿੰਘ ਜੀ ਜਦੀ ਗੱਡੀਆਂ ਲੈ ਕੇ ਪਹੁੰਚੇ ਵੀ ਉਹਨਾਂ ਦੇ ਉਸ ਵੇਲੇ ਅੰਗੂਠਾ ਜਾਂ ਉਂਗਲੀ ਵੱਢੀ ਗਈ ਸੀ ਫਾਇਰਿੰਗ 'ਚ। ਉਹ ਕਿਹਨਾਂ ਨੇ ਫਾਇਰਿੰਗ ਉਹਨਾਂ ਤੇ ਕੀਤੀ ਸੀ ਜੀ? ਤੇ ਬਾਦਲ ਸਾਹਿਬ, ਮੈਂ ਇਹ ਹੋਰ ਦੱਸ ਦਿੰਨਾ, ਅੱਜ ਵੀ ਜਿਉਂਦੇ ਨੇ, ਲੈ ਜੇ ਮੈਂ ਔਨ ਰਿਕਾਰਡ ਕਹਿ ਦਿੰਨਾ, ਅੱਜ ਵੀ ਜਿਉਂਦੇ ਆ ਮਾਨ ਸਿੰਘ ਗਰਚਾ, ਲੁਧਿਆਣੇ 'ਚ ਨੇ। ਮਾਨ ਸਿੰਘ ਗਰਚਾ ਲਿਖ ਲਓ ਨਾਂ। ਉਹਨਾਂ ਦੇ ਬਾਅਦ 'ਚ ਭਰਾਤਾ ਸ਼੍ਰੀ ਮਿਨਿਸਟਰ ਵੀ ਬਣੇ ਬਾਦਲ ਸਾਹਿਬ ਦੀ ਕੈਬਨਿਟ 'ਚ, ਜਦੋਂ ਅੱਤਵਾਦ ਦਾ ਟਾਈਮ ਸੀ, ਜਾਂ ਬੰਦੂਕ ਫੜ ਕੇ ਅੱਤਵਾਦੀਆਂ ਤੋਂ ਬਚਾਉਣ ਲਈ ਬਾਦਲ ਸਾਹਿਬ ਦੀ ਗੱਡੀ 'ਚ ਮਾਨ ਸਿੰਘ ਗਰਚਾ ਬਹਿੰਦੇ ਸੀ। ਯਾਦ ਪੁੱਛ ਲਿਓ ਤੁਹਾਨੂੰ, ਤੁਸੀਂ ਤਾਂ ਉਦੋਂ ਹੈ ਹੀ ਨਹੀਂ ਸੀ, ਤੁਹਾਨੂੰ ਕੀ ਪਤਾ ਵੀ ਕੌਣ ਨੇ ਉਹ। ਉਹ ਬੰਦੂਕਾਂ ਲੈ ਕੇ ਤੁਹਾਡੇ ਸਹੁਰਾ ਸਾਹਿਬ ਨੂੰ ਤੇ ਬਾਦਲ ਸਾਹਿਬ ਨੂੰ ਉਹਨਾਂ ਦੀ ਸਿਕਿਉਰਿਟੀ ਕਰਦੇ ਸੀ ਵੀ ਕੋਈ ਮਾਰ ਨਾ ਜਾਵੇ। ਐਡਾ ਸੇਕ ਸੀ। ਤੇ 92 ਚ ਭਾਈ ਜੇ ਹਿੱਕ 'ਚ ਜਾਨ ਸੀ ਨਾ, ਸਰਦਾਰ ਬੇਅੰਤ ਸਿੰਘ ਵਾਂਗੂ ਗੁਰਦੇ ਸੀ ਜੇ, ਤੇ ਫਿਰ ਬਾਦਲ ਸਾਹਿਬ ਤੇ ਤੁਸੀਂ ਇਲੈਕਸ਼ਨਾਂ ਕਿਉਂ ਨਾ ਲੜੀਆਂ ਉਦੋਂ? ਕੀਹਤੋਂ ਡਰਦੇ ਭੱਜੇ ਸੀ? ਕੀਹਤੋਂ ਡਰਦੇ ਭੱਜੇ ਸੀ 92 ਦੀ ਇਲੈਕਸ਼ਨ 'ਚ, ਮੈਨੂੰ ਦੱਸ ਦਿਓ। ਪੰਜਾਬ 'ਚ ਤਾਂ ਗਵਰਨਰੀ ਰਾਜ ਸੀ, ਕਿਸੇ ਦੀ ਸਰਕਾਰ ਨਹੀਂ ਸੀ। ਤੇ ਜਦੋਂ ਅਮਨ ਸ਼ਾਂਤੀ ਸਰਦਾਰ ਬੇਅੰਤ ਸਿੰਘ ਕਰ ਗਏ, ਉਹ ਸ਼ਹਾਦਤ, ਜਦੋਂ ਸ਼ੇਰ ਚਲੇ ਗਏ, ਤਾਂ ਮੁੜ ਕੇ ਆ ਕੇ ਤੁਸੀਂ 97 'ਚ ਇਲੈਕਸ਼ਨਾਂ ਲੜਨ ਲੱਗ ਗਏ ਮੌਜ ਨਾਲ। ਉਦੋਂ ਸਾਰੇ ਪਰਿਵਾਰ ਤੁਹਾਡੇ ਆ ਗਏ। ਭਾਈ ਸਾਹਿਬ, ਇਹ ਗੱਲ ਮੈਂ ਤੁਹਾਨੂੰ ਬਾਰ-ਬਾਰ ਔਨ ਰਿਕਾਰਡ ਕਹੀ ਆ।
ਜਿਹੜੇ ਬੋਲਦੇ ਨੇ ਉਹ ਤਾਂ ਬੱਚੇ ਨੇ, ਉਹਨਾਂ ਨੂੰ ਕੱਲ੍ਹ ਦਾ ਕੀ ਪਤਾ ਉਹਨਾਂ ਦਾ ਪੰਜਾਬ ਦਾ। ਜਾਓ ਤਾਂ ਚਲੋ, ਜਿਹੜੇ ਗੱਲਾਂ ਕਰਦੇ ਆ, ਸੁਖਰਾਜ ਸਿੰਘ ਬੋਲ ਰਿਹਾ ਚੈਨਲਾਂ ਤੇ, ਜਿਹੜਾ ਮਰਨ ਵਰਤ ਤੇ ਬੈਠਣ ਲੱਗਿਆ, ਜਿਨ੍ਹਾਂ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਕਰਕੇ ਮਾਰਿਆ, ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਾਰੇ, ਉਹਨਾਂ ਦੀ ਬੇਅਦਬੀ ਬਾਰੇ ਬੈਠੋਗੇ? ਆਹ ਲੋ ਗੋਲੀਆਂ ਮਾਰੀਆਂ ਤੁਹਾਡੇ, ਚੱਕੋ ਇਹ ਲਾਸ਼ਾਂ ਉਹਨਾਂ ਦੀਆਂ, ਲੈ ਜਾਓ ਘਰੇ। ਅੱਜ ਤੱਕ ਉਹ ਇਨਸਾਫ ਮੰਗਦਾ ਏ। ਜਾਓ ਹਰਸਿਮਰਤ ਕੌਰ ਲੈ ਜਾਓ ਉਹਨਾਂ ਦੇ ਘਰੇ, ਜਾਓ ਮਜੀਠੀਆ ਸਾਹਿਬ ਜਾਓ ਉਹਨਾਂ ਦੇ ਘਰੇ, ਉਹਨਾਂ ਦੇ ਆਂਸੂ ਪੂੰਝੋ। ਕਾਤਲਾਂ ਦੇ ਨਾ ਹੋ, ਕਾਤਲਾਂ ਦੇ ਤੁਸੀਂ ਹਰ ਪਾਸੇ ਕਾਤਲਾਂ ਨਾਲ ਖੜੇ ਹੋ, ਇੱਥੇ ਵੀ ਕਾਤਲਾਂ ਨਾਲ ਖੜੇ ਹੋ ਤੇ ਉੱਥੇ ਵੀ ਜਿਹੜੇ ਗੁਰੂ ਦੇ ਸਿੱਖ ਮਾਰੇ, ਜਿਨ੍ਹਾਂ ਨੇ ਮਾਰੇ ਆ, ਉਹਨਾਂ ਨਾਲ ਖੜੇ ਹੋ ਤੁਸੀਂ। ਇਸ ਕਰਕੇ ਅੱਜ ਰਹਿ ਕੁਛ ਨਹੀਂ ਗਿਆ। ਤਿੰਨ ਬੰਦੇ ਜਿੱਤ ਕੇ ਆਏ, ਉਹ ਚੋਂ ਵੀ ਉਹ ਸਤਿਕਾਰਯੋਗ, ਮੈਂ ਮੰਨਦਾ, ਚਾਹੇ ਮੈਂ ਇਲੈਕਸ਼ਨਾਂ ਉਹਨਾਂ ਦੇ ਉਲਟ ਲੜਦਾ ਇਯਾਲੀ ਸਾਹਿਬ ਦੇ, ਪਰ ਉਹਦਾ ਜ਼ਮੀਰ ਆ, ਉਹ ਨਾ ਤੁਹਾਡੀ ਮੀਟਿੰਗ ਚ ਆਉਂਦਾ, ਨਾ ਤੁਹਾਡੀ ਗੱਲ ਕਰਦਾ, ਕਿਉਂਕਿ ਉਹਨੂੰ ਪਤਾ ਸਿੱਖਾਂ ਦੇ ਨਾਲ ਤੁਸੀਂ ਕੀ ਕੀਤਾ ਹੈ।